ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਅੱਜ NNR channel ਦੇ ਮਾਧਿਅਮ ਦੇ ਰਾਹੀਂ ਤੁਹਾਡੇ ਸਾਰੇ ਸਰੋਤਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਕਰਦਾ ਔਰ ਉਹਨਾਂ ਮੂਹਰੇ ਬੇਨਤੀ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਸ਼ਾਇਦ ਤੁਹਾਡੇ ਪੈਰਾਂ ਪਿੱਛੇ ਸਾਨੂੰ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੂਗਾ। ਚਲੋ, ਅੱਜ ਆਪਾਂ ਕੁਝ ਗੱਲਾਂ ਦੋ ਸ਼ੇਅਰ ਕਰਨ ਲਈ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ NNR channel ਦੇ ਥਰੂ ਕਿ ਪਹਿਲੀ ਗੱਲ ਤਾਂ ਜਿਹੜੀ ਕੱਲ੍ਹ ਦੀ ਇੱਕ ਮੰਦਭਾਗੀ ਘਟਨਾ ਹੋਈ, ਜਿਹੜੀ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਕੋਲ ਖੜ੍ਹੇ ਹੋ ਕੇ ਜਿਹੜਾ ਇਹ ਸਭ ਕੁਝ ਹੋਇਆ, ਜਿਹੜਾ ਇਹ ਕੁਝ ਨਹੀਂ ਹੋਣਾ ਚਾਹੀਦਾ ਸੀ, ਜਿਹਦੇ ਲਈ ਆਪਾਂ ਗੱਲ ਸ਼ੁਰੂਆਤ ਕਰਦੇ ਹਾਂ ਜੀ ਕਿ ਸੁਸ਼ੀਲ ਰਿੰਕੂ ਜੀ, ਜਿਹੜੇ ਸਾਡੇ ਬੀਜੇਪੀ ਦੇ ਇਸ ਵੇਲੇ ਕੈਂਡੀਡੇਟ ਨੇ, ਉਹ ਕੱਲ੍ਹ ਪੂਰੇ ਨਕੋਦਰ ਦੇ ਵਿੱਚ ਪੀਰਾਂ ਫਕੀਰਾਂ ਦੀ ਇੱਕ ਐਸੀ ਧਰਤੀ ਹੈ, ਜਿਹੜੀ ਐਸੀ ਪਵਿੱਤਰ ਧਰਤੀ ਮੰਨੀ ਜਾਂਦੀ, ਜਿਹਨੂੰ ਦੁਨੀਆ ਪੂਰੇ ਹਿੰਦੁਸਤਾਨ ਤੋਂ ਨਹੀਂ, ਵਿਦੇਸ਼ਾਂ 'ਚੋਂ ਵੀ ਇੱਥੇ ਨਤਮਸਤਕ ਹੋਣ ਆਉਂਦੀ ਹੈ। ਤੇ ਹਰ ਇੱਕ ਬੰਦੇ ਦੀ ਇੱਕ ਚਾਹ ਹੁੰਦੀ ਹੈ ਕਿ ਜਿਹੜੀ ਵੀ ਅਸੀਂ ਆਪਣੇ, ਚਾਹੇ ਉਹ ਇੱਕ ਪਰਿਵਾਰਿਕ ਸਾਂਝ ਦੀ ਸ਼ੁਰੂਆਤ ਕਰੀਏ, ਚਾਹੇ ਅਸੀਂ ਇੱਕ ਬਿਜ਼ਨਸ ਦੀ ਸ਼ੁਰੂਆਤ ਕਰੀਏ, ਚਾਹੇ ਅਸੀਂ ਇੱਕ ਪੋਲੀਟੀਕਲ ਕੈਂਪੇਨ ਦੀ ਸ਼ੁਰੂਆਤ ਕਰੀਏ, ਇੱਕ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਫਿਰ ਅਸੀਂ ਅੱਗੇ ਵਧੀਏ, ਤਾਂ ਜੋ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅਸੀਂ ਸਫਲ ਹੋ ਸਕੀਏ, ਕਿਉਂਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਸਫਲਤਾ ਹਮੇਸ਼ਾ ਹੀ ਅਧੂਰੀ ਰਹੀ ਹੈ ਤੇ ਉਹ ਰਹਿਣੀ ਵੀ ਹੈ। ਤੇ ਜੇ ਪਰਮਾਤਮਾ ਅੰਗ ਸੰਗ ਸਹਾਈ ਹੋ ਕੇ ਹੋ ਜਾਏ ਤਾਂ ਫਿਰ ਤਾਂ ਉਹਦੇ ਵਿੱਚ ਕੋਈ ਵਿਘਨ ਬਾਧਾ ਰਹਿ ਹੀ ਨਹੀਂ ਜਾਂਦੀ। ਸੋ ਇਸੇ ਕਰਕੇ ਹੀ ਸੁਸ਼ੀਲ ਕੁਮਾਰ ਰਿੰਕੂ ਜੀ, ਸਾਡੀ ਸਮੁੱਚੀ ਨਕੋਦਰ ਦੀ ਟੀਮ ਨਾਲ ਦੇ ਲੱਗ ਕੇ ਅਸੀਂ ਸ਼ੁਰੂਆਤ ਕਰਨੀ ਚਾਹੀ ਬਾਬਾ ਮੱਲ ਮਾਲੜੀ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਗ੍ਹਾ ਤੋਂ। ਮਾਲੜੀ ਸਾਹਿਬ ਅਸੀਂ ਮੱਥਾ ਟੇਕਿਆ, ਬੜਾ ਸਕੂਨ ਮਿਲਿਆ ਮਨ ਨੂੰ, ਬੜੀ ਭਾਈ ਜੀ ਨੇ ਅਰਦਾਸ ਬੇਨਤੀ ਕੀਤੀ ਮਹਾਰਾਜ ਦੇ ਚਰਨਾਂ 'ਚ, ਬੜਾ ਸਕੂਨ ਸੰਤੁਸ਼ਟੀ ਹੋਈ। ਕੜਾਹ ਪ੍ਰਸ਼ਾਦ ਖਾਧਾ ਸਾਰੀ ਸੰਗਤ ਨੇ ਪੰਗਤ ਵਾਂਗਰ ਬੈਠ ਕੇ, ਬੜਾ ਮਨ ਨੂੰ ਸ਼ਾਂਤੀ ਮਿਲੀ। ਫਿਰ ਉਸ ਤੋਂ ਬਾਅਦ ਅਸੀਂ ਆਏ ਡੇਰਾ ਬਾਬਾ ਮੁਰਾਦ ਸ਼ਾਹ ਜੀ। ਉੱਥੇ ਵੀ ਬੜਾ ਦੁਨੀਆ ਨਤਮਸਤਕ ਹੁੰਦੀ ਹੈ ਤੇ ਇਹ ਵੀ ਅੱਗੇ ਵੀ ਆਪਾਂ ਸਾਰੇ ਲੋਕ ਜਾਣਦੇ, ਕੋਈ ਉਹਦੇ 'ਚ ਨਵੀਂ ਗੱਲ ਨਹੀਂ ਕਿ ਅਸੀਂ ਗਏ। ਉਹਦੇ 'ਚ ਨਵੀਂ ਗੱਲ ਇਸ ਕਰਕੇ ਹੈ ਕਿ ਬੀਇੰਗ ਅ ਕੈਂਡੀਡੇਟ ਉਹ ਨਤਮਸਤਕ ਹੋ ਕੇ ਆਪਣੀ ਸ਼ੁਰੂਆਤ ਕਰਨ ਲੱਗੇ ਸੀ ਕੈਂਪੇਨ ਦੀ। ਫਿਰ ਉਹ ਚਾਹੁੰਦੇ ਸੀਗੇ ਕਿ ਮੈਂ ਹਰ ਉਹ ਧਾਰਮਿਕ ਸਥਲ ਤੋਂ ਸ਼ੁਰੂਆਤ ਕਰਾਂ। ਬਾਬਾ ਜੀ ਦਾ ਆਸ਼ੀਰਵਾਦ ਲਿੱਤਾ, ਸਾਈਂ ਜੀ ਦਾ ਆਸ਼ੀਰਵਾਦ ਲਿੱਤਾ। ਹਮੇਸ਼ਾ ਹੀ ਸਾਡੇ ਤੇ ਕਿਰਪਾ ਬਹੁਤ, ਮੇਰੇ ਪਰਿਵਾਰ ਤੇ, ਸਾਡੇ ਪੂਰੇ ਨਕੋਦਰ ਤੇ ਹੀ ਨਹੀਂ, ਪੂਰੇ ਹਿੰਦੁਸਤਾਨ ਤੇ ਬਹੁਤ ਕਿਰਪਾ ਉਹਨਾਂ ਦੀ ਬਰਸਦੀ ਹੈ, ਬਰਸਦੀ ਵੀ ਰਹੇ। ਉਸ ਤੋਂ ਬਾਅਦ ਜਦੋਂ ਅਸੀਂ ਫਿਰ ਆਏ, ਅਸੀਂ ਹਸਪੀਟਲ ਰੋਡ ਤੋਂ ਪੈਦਲ ਨਿਕਲਦੇ ਗਏ, ਆਪਣੇ ਸਾਰੇ ਬਾਜ਼ਾਰਾਂ 'ਚ ਲੋਕਾਂ ਨੇ, ਭਰਾਵਾਂ ਨੇ, ਬਿਜ਼ਨਸਮੈਨਾਂ ਨੇ ਸਾਨੂੰ ਹੱਥੀਂ ਛਾਵਾਂ ਕੀਤੀਆਂ। ਬੜਾ ਸੰਤੁਸ਼ਟੀ ਨਾਲ, ਬੜੇ ਆਰਾਮ ਨਾਲ ਚੱਲਦੇ ਪਏ ਸੀ। ਜਦੋਂ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਚੌਂਕ 'ਚ ਪਹੁੰਚੇ, ਉੱਥੇ ਅਸੀਂ ਬਾਬਾ ਸਾਹਿਬ ਨੂੰ ਫੂਲ ਮਾਲਾ ਅਰਪਿਤ ਕਰਨੀਆਂ ਸੀ।
ਸ਼ਰਧਾ ਦੇ ਸੁਮਨ ਦੇਣੇ ਸੀ। ਉਹ ਜਦੋਂ ਅਸੀਂ ਦੇਣ ਲਈ ਉੱਥੇ ਪਹੁੰਚਣ ਲੱਗੇ ਤਾਂ ਉੱਥੇ ਕੁਝ ਸਾਡੇ ਜਿਹੜੀ ਸੋ ਕਾਲਡ ਜੇ ਕਹਿ ਦਈਏ ਆਪਾਂ ਕਿਸਾਨ ਭਰਾਵਾਂ ਦੇ ਰੂਪ ਦੇ ਵਿੱਚ ਜਿਹੜੇ ਬੰਦੇ ਆਏ ਸੀ, ਅਲੱਗ-ਅਲੱਗ ਤਰ੍ਹਾਂ ਦੇ ਝੰਡੇ ਚੱਕੇ ਹੋਏ ਸੀ ਉਹਨਾਂ ਨੇ, ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਨਹੀਂ ਇਹ ਸਮਝ ਲੱਗੀ ਕਿ ਉਹ ਵਿਰੋਧ ਅਸੀਂ ਕੋਈ ਪੋਲੀਟੀਕਲ ਰੈਲੀ ਕੱਢ ਰਹੇ ਸੀ ਤਾਂ ਵਿਰੋਧ ਸ਼ੁਰੂ ਕੀਤਾ, ਜਾਂ ਅਸੀਂ ਕੋਈ ਉੱਥੇ ਪੋਲੀਟੀਕਲ ਏਜੰਡੇ ਲੈ ਕੇ ਗਏ ਸੀ। ਬਾਬਾ ਸਾਹਿਬ ਨੂੰ ਨਤਮਸਤਕ ਹੋਣ ਗਏ ਸੀ, ਪ੍ਰਣਾਮ ਕਰਨ ਗਏ ਸੀ। ਸਾਰੀ ਦੁਨੀਆ ਪ੍ਰਣਾਮ ਕਰਦੀ ਹੈ, ਸਾਡੇ ਹਿੰਦੁਸਤਾਨ ਦੇ ਸੰਵਿਧਾਨ ਦੇ ਰਚੈਤਾ, ਪੂਰਾ ਵਰਲਡ ਉਹਨਾਂ ਨੂੰ ਨਤਮਸਤਕ ਹੁੰਦਾ ਕਿ ਐਡੀ ਵੱਡੀ ਡੈਮੋਕ੍ਰੇਟਿਕ ਕੰਟਰੀ ਦਾ ਸੰਵਿਧਾਨ ਲਿਖਣਾ ਕੋਈ ਛੋਟੀ ਗੱਲ ਨਹੀਂ। ਉਹਨਾਂ ਨੇ ਲਿਖਿਆ, ਪੂਰੀ ਦੁਨੀਆ ਉਹਨਾਂ ਨੂੰ ਸਲਾਮ ਕਰਦੀ ਹੈ ਤੇ ਸਾਡਾ ਤਾਂ ਫਰਜ਼ ਬਣਦਾ ਕਿ ਉੱਥੋਂ ਸ਼ੁਰੂਆਤ ਕੀਤੀ ਜਾਏ। ਸੋ ਉੱਥੇ ਜਿੰਨੀ ਦੇਰ ਅਸੀਂ ਖੜੇ ਰਹੇ, ਉੱਥੇ ਉਹ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਣੋਂ ਨਹੀਂ ਹਟਣ। ਇਹ ਚੰਗੀ ਗੱਲ ਨਹੀਂ, ਇਹ ਬੜੀ ਮੰਦਭਾਗੀ ਗੱਲ ਹੈ ਕਿ ਅਸੀਂ ਬਾਬਾ ਸਾਹਿਬ ਦੇ ਕੋਲ ਖੜੇ ਹੋ ਕੇ ਨਤਮਸਤਕ ਹੋਣ ਆਏ, ਉਹਨਾਂ ਦੇ ਕੋਲ ਖੜ ਕੇ ਤੁਸੀਂ ਲੋਕ ਜਿੰਦਾਬਾਦ ਮੁਰਦਾਬਾਦ ਕਰ ਰਹੇ ਹੋ। ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ, ਮੈਂ ਵੀ ਖੁਦ ਕਿਹਾ ਕਿ ਜਿਹੜੀ ਗੱਲ ਹੋਣੀ ਹੈ ਬੈਠ ਕੇ ਗੱਲ ਕਰੀਏ ਆਪਾਂ, ਗੱਲ ਦਾ ਹੱਲ ਬੈਠ ਕੇ ਹੀ ਨਿਕਲਦਾ ਹੁੰਦਾ। ਜਿੰਦਾਬਾਦ ਮੁਰਦਾਬਾਦ ਕਰਦੇ ਹੋ, ਉੱਚਾ ਨੀਵਾਂ ਬੋਲਦੇ ਹੋ, ਇਦਾਂ ਕੋਈ ਮਸਲੇ ਹੱਲ ਨਹੀਂ ਹੁੰਦੇ। ਤੁਸੀਂ MSP ਦੀ ਗੱਲ ਕਰਦੇ ਹੋ, ਸੈਂਟਰ ਗਵਰਨਮੈਂਟ ਤੁਹਾਡੇ ਲਈ ਨਤਮਸਤਕ ਹੈ, ਤੁਹਾਨੂੰ ਬਾਰ-ਬਾਰ ਬੇਨਤੀ ਕਰ ਚੁੱਕੇ ਬੈਠ ਕੇ ਗੱਲ ਕਰੀਏ। ਸੜਕਾਂ ਤੇ ਪ੍ਰਦਰਸ਼ਨ ਕਰਨ ਦਾ ਤਾਂ ਕੋਈ ਕੰਮ ਨਹੀਂ। ਕੀ ਹੋ ਗਿਆ ਜੇ ਆਪਾਂ ਉੱਥੇ ਖੜੇ ਹੋ ਕੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ? ਬਾਬਾ ਸਾਹਿਬ ਦੀ ਅਸੀਂ ਕੋਲ ਖੜੇ ਹੋ ਕੇ ਨਾਅਰੇਬਾਜ਼ੀ ਕਰਦੇ ਸ਼ੋਭਾ ਲੱਗਦੀ ਨਹੀਂ ਚਾਹੀਦਾ ਸੀ ਇਹ। ਅਸੀਂ ਕਿਹਾ ਵੀ ਉੱਥੇ ਤੁਸੀਂ ਆਪਣੀ ਟੀਮ ਲੈ ਆਓ ਬਾਹਰ, ਸਾਈਡ ਤੇ ਲੈ ਚੱਲਦੇ ਹਾਂ, ਬੈਠ ਕੇ ਗੱਲ ਕਰ ਲੈਂਦੇ ਹਾਂ। ਉਹ ਤਿਆਰ ਹੀ ਨਹੀਂ ਹੋਏ। ਕਿਉਂ ਨਹੀਂ ਤਿਆਰ ਹੋਏ, ਸਾਨੂੰ ਨਹੀਂ ਸਮਝ ਆਈ। ਅਸੀਂ ਫੇਰ ਕਹਿੰਦੇ ਹਾਂ ਮਸਲੇ ਦਾ ਹੱਲ ਬੈਠ ਕੇ ਹੀ ਹੋਣਾ, ਤੇ ਜੇ ਆਪਾਂ ਕਹੀਏ ਵੀ ਚੌਂਕ 'ਚ ਖੜੇ ਹੋ ਕੇ ਜਿੰਦਾਬਾਦ ਮੁਰਦਾਬਾਦ ਕਰੀਏ ਤਾਂ ਮਸਲੇ ਦਾ ਹੱਲ ਹੋ ਜੂ, ਇਹ ਹੱਲ ਨਹੀਂ ਹੋਣਾ। ਸੁਸ਼ੀਲ ਰਿੰਕੂ ਜੀ ਨੇ ਬੜੇ ਸਖਤ ਲਫ਼ਜ਼ਾਂ ਦੇ ਵਿੱਚ, ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਜੇ ਅਸੀਂ ਪੋਲੀਟੀਕਲ ਰੈਲੀ ਕੱਢਦੇ ਹੋਈਏ ਤੁਸੀਂ ਵਿਰੋਧ ਕਰੋ, ਅਸੀਂ ਤੁਹਾਨੂੰ ਬਰਦਾਸ਼ਤ ਕਰਾਂਗੇ। ਅਸੀਂ ਨਤਮਸਤਕ ਹੋਣ ਆਏ ਹਾਂ, ਤੁਸੀਂ ਵਿਰੋਧ ਕਰਨ ਲੱਗੇ, ਇਹ ਚੰਗੀ ਗੱਲ ਨਹੀਂ। ਸੋ ਤੁਸੀਂ ਵੀ ਸਾਡੇ ਭਾਈ ਭਰਾ ਹੋ, ਜਰਾ ਮਾਹੌਲ ਨੂੰ ਗਰਮ ਨਾ ਕਰੀਏ, ਸਮਝੀਏ ਤੇ ਪਬਲਿਕ ਨੂੰ ਵੀ ਸਮਝਣ ਦਈਏ ਤੇ ਆਪਾਂ ਵੀ ਆਪਣੇ ਪਰਿਵਾਰਾਂ ਨੂੰ ਸਮਝਾਈਏ। ਮੇਰੀ ਇਹੀ ਬੇਨਤੀ ਹੈ ਕਿ ਅੱਗੇ ਤੋਂ ਪਲੀਜ਼ ਇਦਾਂ ਦੇ ਕੰਮਾਂ ਦੇ ਵਿੱਚ ਤੁਸੀਂ ਵਿਘਨ ਨਾ ਡਾਲੋ। ਤੁਸੀਂ ਗੱਲ ਕਰਨੀ ਹੈ ਬੈਠੋ, ਬੈਠ ਕੇ ਤੁਹਾਡੀ ਗੱਲ ਸੁਣਾਂਗੇ, ਸਰਕਾਰ ਤੱਕ ਜਾਏਗੀ। ਜਿਹੜੀਆਂ ਫਸਲਾਂ ਆਪਾਂ ਤੇ MSP ਦੀ ਡਿਮਾਂਡ ਕਰਦੇ ਹਾਂ, ਉਹ MSP ਤੁਹਾਨੂੰ ਦਵਾਉਣ ਦੀ ਗੱਲ ਕਰਾਂਗੇ। ਹੁਣ ਜਿਹੜੀ ਗੱਲ ਭਗਵੰਤ ਮਾਨ ਸਰਕਾਰ ਸਟੇਟ ਗਵਰਨਮੈਂਟ ਹੋਣ ਦੇ ਬਾਵਜੂਦ ਦੇਖੋ, ਜਿਨ੍ਹਾਂ ਨੇ ਕਮਿਟਮੈਂਟ ਕੀਤੀ 15 ਦਿਨਾਂ ਦੇ ਵਿੱਚ ਤੁਹਾਨੂੰ MSP ਦਵਾ ਦੇਵਾਂਗੇ, ਫਿਰ ਬਿਆਨ ਦਿੱਤੇ ਜਾਂਦੇ ਆ ਜੀ ਹੁਣ ਅੱਜ ਕੱਲ੍ਹ ਕਿ ਜੀ ਇਹ ਤਾਂ ਸੈਂਟਰ ਗਵਰਨਮੈਂਟ ਦਾ ਕੰਮ ਹੈ, ਅਸੀਂ ਤਾਂ MSP ਦੇ ਹੀ ਨਹੀਂ ਸਕਦੇ। Why you commit? ਤੁਸੀਂ ਕਿਉਂ ਕਮਿਟਮੈਂਟ ਕਰਦੇ ਹੋ, ਫਾਲਸ ਕਮਿਟਮੈਂਟ? ਕਿਉਂ ਤੁਸੀਂ ਗੁੰਮਰਾਹ ਕਰਦੇ ਹੋ ਪਬਲਿਕ ਨੂੰ, ਸਾਡੇ ਕਿਸਾਨ ਭਰਾਵਾਂ ਨੂੰ? ਅਸੀਂ ਕਿਸਾਨ ਭਰਾਵਾਂ ਦੀ ਇੱਜ਼ਤ ਕਰਦੇ ਹਾਂ, ਸਾਡੇ ਅੰਨਦਾਤਾ, ਸਾਰੀ ਦੁਨੀਆ ਉਹਨਾਂ ਦੇ ਉੱਤੇ ਡਿਪੈਂਡਡ ਹੈ। ਕਿਉਂ ਅਸੀਂ ਉਹਨਾਂ ਦਾ ਬਦਨਾਮੀ ਕਰਾਉਂਦੇ, ਕਿਉਂ ਉਹਨਾਂ ਨੂੰ ਇੱਦਾਂ ਚੁੱਕ ਦਿੰਦੇ ਹੋ, ਗਲਤ ਅਸੀਂ ਕੰਮਾਂ ਦੇ ਵਿੱਚ ਪਵਾਉਂਦੇ ਪਏ? ਨਾ ਕਰੀਏ ਭਗਵੰਤ ਮਾਨ ਜੀ ਇਹੋ ਜਿਹਾ ਕੰਮ। ਮੇਰੀ ਤੁਹਾਨੂੰ ਬੇਨਤੀ ਹੈ, ਤੁਸੀਂ ਐਜ਼ ਅ CM, state ਦੇ CM ਹੋ ਤੁਸੀਂ, ਤੁਸੀਂ ਇੱਕ ਵਾਰ ਕੁਰਸੀਆਂ ਹਾਸਲ ਕਰਨ ਦੇ ਲਈ, ਸੱਤਾ ਹਾਸਲ ਕਰਨ ਲਈ ਕੋਈ ਹੋਰ ਬਿਆਨਬਾਜ਼ੀ ਕੀਤੀ, ਅੱਜ ਸੱਤਾ ਆ ਗਈ ਹੈ ਤਾਂ ਤੁਸੀਂ ਕਹਿੰਦੇ ਹੋ ਜੀ ਮੈਂ ਤਾਂ ਦੇਣੀ ਨਹੀਂ, ਮੈਂ ਤਾਂ ਦੇ ਨਹੀਂ ਸਕਦਾ। ਇੱਦਾਂ ਦੀਆਂ ਹਰਕਤਾਂ ਨਾ ਕਰੋ, ਤੁਹਾਨੂੰ ਸ਼ੋਭਾ ਨਹੀਂ ਲੱਗਦੀਆਂ। ਉਹ ਕਮਿਟਮੈਂਟ ਕਰੋ ਜਿਹਦੇ ਨਾਲ ਪਬਲਿਕ ਤੁਹਾਡੇ ਤੇ ਯਕੀਨ ਕਰੇ। ਪਬਲਿਕ ਦਾ ਯਕੀਨ ਖਰਾਬ ਨਾ ਕਰੋ। ਮੋਦੀ ਜੀ ਜੋ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਮੋਦੀ ਜੀ ਦੀਆਂ ਗਰੰਟੀਆਂ ਪੂਰੇ ਹਿੰਦੁਸਤਾਨ ਦੇ ਵਿੱਚ ਫੇਮਸ ਹੋ ਰਹੀਆਂ, ਲੋਕ ਐਪਰੀਸ਼ੀਏਟ ਕਰ ਰਹੇ, ਹੱਥੀਂ ਛਾਵਾਂ ਕਰ ਰਹੇ। ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਕਿਤੇ ਕੋਈ ਵਿਰੋਧ ਨਹੀਂ। ਸਾਰੇ ਪਿੰਡਾਂ ਦੇ ਵਿੱਚ ਸਾਡੇ ਕਿਸਾਨ ਭਰਾ ਵਾ, ਸ਼ਹਿਰਾਂ 'ਚ ਵੀ ਕਿਸਾਨ ਭਰਾ ਰਹਿ ਰਹੇ, ਕੋਈ ਵਿਰੋਧ ਨਹੀਂ ਚੱਲ ਰਿਹਾ। ਸਾਰੇ ਸਾਨੂੰ ਕਹਿੰਦੇ ਆ ਜੀ ਸਾਡੀ ਗੱਲ ਚੱਲ ਰਹੀ ਹੈ, ਅਸੀਂ ਕਹਿੰਦੇ ਹਾਂਜੀ ਗੱਲ ਚੱਲ ਰਹੀ ਹੈ। ਗੱਲ ਬੜੇ ਸਮੂਥਲੀ ਤਰੀਕੇ ਦੇ ਨਾਲ ਡੇਟੇਜ਼ ਦੇ ਉੱਪਰ ਕਿਸ ਕਿਸ ਤਰੀਕੇ ਦੇ ਨਾਲ ਐਮਐਸਪੀ ਹੋਣੀ ਚਾਹੀਦੀ ਹੈ, ਕੀ ਹੋਣੀ ਹੈ, ਸੈਂਟਰ ਗਵਰਨਮੈਂਟ ਦੇ ਉੱਤੇ ਕੰਮ ਹੋ ਰਿਹਾ ਹੈ। ਤਾਂ ਕਿੱਦਾਂ ਹੋਣੇ ਆ, ਇੰਪਲੀਮੈਂਟ ਕਿੱਦਾਂ ਹੋਣੇ, ਬੈਠ ਕੇ ਗੱਲ ਦਾ ਹੱਲ ਹੋਣਾ। ਮੇਰੀ ਭਰਾਵਾਂ ਨੂੰ ਸਭ ਨੂੰ ਬੇਨਤੀ ਹੈ, ਨਾ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਵਿੱਚ ਇਨਵੋਲਵ ਹੋਵੋ, ਨਾ ਪਬਲਿਕ ਦਾ ਨੁਕਸਾਨ ਕਰੋ, ਨਾ ਅਸੀਂ ਇੱਦਾਂ ਦੇ ਧਾਰਮਿਕ ਸਥਲਾਂ ਤੇ ਜਾ ਕੇ ਇੱਦਾਂ ਦੀ ਜਿੰਦਾਬਾਦ ਮੁਰਦਾਬਾਦ ਨਾ ਕਰੀਏ। ਇੱਕ ਹੋ ਕੇ ਰਹੀਏ। ਦੇਸ਼ ਤੁਹਾਡਾ ਇੱਕ ਹੈ, ਹਿੰਦੁਸਤਾਨ ਦੇ ਆ ਆਪਾਂ, ਪੂਰੇ ਪੰਜਾਬੀ ਆ, ਪੰਜਾਬੀਅਤ ਦਾ ਖਿਆਲ ਰੱਖੀਏ, ਆਪਣੇ ਲਹਿਜੇ ਦਾ ਖਿਆਲ ਰੱਖੀਏ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਦੋਸਤੋ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।